ਗੁਰੂ ਮੰਤਰ ਬੀਜ, ਜਿਸ ਨਾਲ ਗੁਰੂ ਅਤੇ ਸ਼ਿਸ਼ ਦੀ ਪਰੰਪਰਾ ਚੱਲਦੀ ਹੈ। ਸ਼ਰਵਣ ਕਰੋ ਪਰਮ ਪੂਜਯ ਸੰਤ ਬਾਲਯੋਗੀ ਪ੍ਰਗਟ ਨਾਥ ਜੀ ਦੇ ਅੰਮ੍ਰਿਤ ਵਚਨਾਂ ਨਾਲ।
ਰਾਮ ਨਾਮ ਇਕ ਮੰਤਰ ਪੜ੍ਹ ਕੇ ਕ੍ਰਿਸ਼ਨ ਕਟਾਰਾ ਬਾਂਧ ਲਿਆ ਏ। ਗੁਰੂ ਨਾਮ ਇਕ ਮੰਤਰ ਪੜ੍ਹ ਕੇ ਕ੍ਰਿਸ਼ਨ ਕਟਾਰਾ ਬਾਂਧ ਲਿਆ ਏ। ਦਇਆ ਧਰਮ ਕੀ ਢਾਲ ਬਣਾ ਕੇ ਸਭ ਕਾ ਦੁਆਰਾ ਜੀਤ ਲਿਆ ਏ। ਦਇਆ ਧਰਮ ਕੀ ਢਾਲ ਬਣਾ ਕੇ ਸਭ ਕਾ ਦੁਆਰਾ ਜੀਤ ਲਿਆ ਏ। ਸਭ ਕਾ ਦੁਆਰਾ ਜੀਤ ਲਿਆ ਏ। ਗੁਰੂ ਪਿਆਰੀ ਸਾਧ ਸੰਗਤ ਜੀ, ਸਾਡੇ ਸਤਿਗੁਰੂ ਜੀ ਦੱਸਦੇ ਹੁੰਦੇ ਸਨ, ਜਿਹੜੇ ਆਪਣੇ ਗੁਰੂ ਦੇ ਮੰਤਰ ਨੂੰ, ਗੁਰੂ ਦੇ ਜਾਪ ਨੂੰ ਆਪਣੇ ਹਿਰਦੇ ਵਿੱਚ ਸਥਾਨ ਦਿੰਦੇ ਹਨ ਤੇ ਉਹਨਾਂ ਹੀ ਇਨਸਾਨਾਂ ਦਾ ਇਸ ਸੰਸਾਰ ਤੇ ਆਣਾ ਤੇ ਇੱਥੋਂ ਜਾਣਾ ਸਫਲ ਹੁੰਦਾ ਹੈ। ਕਿਉਂਕਿ ਗੁਰੂ ਮੰਤਰ ਜੋ ਬੀਜ ਹੈ ਤੇ ਸ਼ਿਸ਼ ਰੂਪੀ ਪਵਿੱਤਰ ਬੁੱਧੀ ਦੇ ਵਿੱਚ ਉਹ ਉਦੋਂ ਹੀ ਫਲੀ ਪੂਰਨ ਹੁੰਦਾ ਹੈ ਜਦੋਂ ਸ਼ਿਸ਼ ਜਿਹੜਾ ਆਪਣੇ ਹਿਰਦੇ ਦੀ ਪਵਿੱਤਰਤਾ, ਸਵੱਛਤਾ ਤੇ ਨਿਰਮਲਤਾ ਨਾਲ ਪੂਰਨ ਹੁੰਦਾ ਹੈ। ਜਦੋਂ ਦ્વੈਸ਼ ਦਾ ਨਾਸ਼ ਹੁੰਦਾ ਹੈਗਾ ਤੇ ਕਰੁਣਾ ਦਾ ਪ੍ਰਵੇਸ਼ ਹੁੰਦਾ ਹੈਗਾ। ਇਸ ਨੂੰ ਸਤਿਗੁਰੂ ਗਿਆਨਨਾਥ ਜੀ ਮਹਾਰਾਜ, ਸਤਿਗੁਰੂ ਚਾਂਦੀਨਾਥ ਜੀ ਮਹਾਰਾਜ, ਸਤਿਗੁਰੂ ਮੁੰਸ਼ੀਨਾਥ ਜੀ ਮਹਾਰਾਜ ਤੇ ਸਾਡੇ ਸਤਿਗੁਰੂ ਲਾਲਨਾਥ ਜੀ ਮਹਾਰਾਜ, ਜਿਨ੍ਹਾਂ ਨੇ ਸਾਨੂੰ ਇਸ ਗੁਰੂ ਮੰਤਰ ਨਾਲ ਜੁੜਨ ਲਈ ਬਹੁਤ ਪ੍ਰਯਾਸ ਕੀਤੇ, ਬੜੀ ਪ੍ਰੇਰਣਾ ਦਿੱਤੀ, ਜਿਸ ਦੇ ਨਾਲ ਅਸੀਂ ਗੁਰੂ ਮਹਾਰਾਜ ਦੇ ਨਾਲ ਜੁੜੇ ਤੇ ਉਹਨਾਂ ਦਾ ਸਿਮਰਨ ਆਪਣੇ ਹਿਰਦੇ 'ਚ ਵਸਾਇਆ। ਗੁਰੂ ਪਿਆਰੇ ਸਾਧ ਸੰਗਤ ਜੀ, ਜਦੋਂ ਅਸੀਂ ਆਪਣੇ ਜੀਵਨ ਦੇ ਸਹੀ ਲਕਸ਼, ਸਹੀ ਦਿਸ਼ਾ ਤੇ ਤੇ ਸਹੀ ਸਥਾਨ ਤੇ ਪਹੁੰਚਦੇ ਹਾਂ, ਜਿੱਥੇ ਜਾ ਕੇ ਮੇਰਾ ਤੇਰਾ ਖਤਮ ਹੋ ਜਾਂਦਾ ਹੈ, ਜਿਸ ਨੂੰ ਰਵਿਦਾਸ ਮਹਾਰਾਜ ਨੇ ਵੀ ਕਿਹਾ ਹੈਗਾ, ਤੋਹੀ ਮੋਹੀ ਅੰਤਰ ਕੈਸਾ, ਮੋਹੀ ਤੋਹੀ ਅੰਤਰ ਕੈਸਾ, ਕਿ ਪ੍ਰਮਾਤਮਾ ਤੁਹਾਡੇ ਵਿੱਚ ਤੇ ਸਾਡੇ 'ਚ ਕੀ ਅੰਤਰ ਹੋ ਸਕਦਾ ਹੈ। ਤੇ ਇਸੇ ਸ਼ਬਦਾਂ ਨੂੰ ਸਤਿਗੁਰੂ ਲਾਲ ਨਾਥ ਜੀ ਮਹਾਰਾਜ ਵੀ ਦੱਸਦੇ ਸਨ ਕਿ ਪ੍ਰਮਾਤਮਾ ਤੇ ਆਤਮਾ ਵਿੱਚ ਕੋਈ ਅੰਤਰ ਨਹੀਂ, ਸਿਰਫ ਸਤਿਗੁਰੂ ਦਾ ਤੇ ਜਿਹੜਾ ਸ਼ਿਸ਼ ਦਾ ਹੈਗਾ ਭੇਦ, ਉਸ ਨੂੰ ਜਾਣਨ ਦੀ ਲੋੜ ਹੈਗੀ ਹੈ। ਜਦੋਂ ਅਸੀਂ ਗੁਰੂ ਨੂੰ ਸਾਖੀ ਰੂਪ ਮੰਨ ਕੇ ਤੇ ਉਸ ਦੇ ਦਰਸਾਏ ਹੋਏ ਮੰਤਰ ਨੂੰ ਆਪਣੇ ਹਿਰਦੇ 'ਚ ਸਥਾਨ ਦਿੰਦੇ ਹਾਂ, ਤੇ ਸਾਡੇ ਅਨੇਕਾਂ ਜਨਮਾਂ ਦੇ ਸੰਕਟ, ਅਨੇਕਾਂ ਜਨਮਾਂ ਦੇ ਜਿਹੜੇ ਕਲੇਸ਼ ਹੁੰਦੇ ਹੈਗੇ ਆ, ਉਹ ਦੂਰ ਹੋ ਜਾਂਦੇ ਆ, ਕਿਉਂਕਿ ਗੁਰੂ ਰੂਪੀ ਗੁਰੂ ਪਿਆਰੇ ਗੁਰੂ ਪਰਮਾਤਮਾ ਹੈ। ਗੂ ਮੈਨ ਹਨੇਰਾ, ਰੂਹ ਮੈਂ ਰੋਸ਼ਨੀ, ਕਿ ਗੂ ਅੰਧੇਰਾ ਜਾਣਿਆ ਰੂਹ ਬੁੱਧ ਪ੍ਰਕਾਸ਼। ਤੇ ਗੁਰੂ ਪਿਆਰੀ ਸਾਧ ਸੰਗਤ ਗੁਰੂ ਦਾ ਮੰਤਰ ਜਿਹੜਾ ਹਿਰਦੇ 'ਚ ਪ੍ਰਕਾਸ਼ ਕਰ ਦੇਣ ਵਾਲਾ ਹੈ, ਜਿਹੜਾ ਸਾਡੀਆਂ ਸੁੱਤੀਆਂ ਹੋਈਆਂ ਜਿਹੜੀਆਂ ਗਿਆਨ ਇੰਦਰੀਆਂ ਉਸ ਨੂੰ ਜਗਾ ਦਿੰਦਾ ਹੈਗਾ, ਸਾਡੇ ਉੱਪਰ ਰਾਜ ਕਰਦਾ ਹੈਗਾ, ਸਾਡੇ ਉੱਪਰ ਇਸ ਤਰ੍ਹਾਂ ਕਾਬੂ ਪਾ ਲੈਂਦਾ ਹੈ, ਜਿਸ ਤਰ੍ਹਾਂ ਵਾਲਮੀਕੀ ਭਗਵਾਨ ਯੋਗ ਵਸਿਸ਼ਟ ਵਿੱਚ ਦੱਸਦੇ ਹਨ ਕਿ ਜਿਸ ਤਰ੍ਹਾਂ ਰੋਡ ਤੇ ਚਲਾਉਣ ਵਾਲਾ ਇੱਕ ਤਾਂਗੇ ਵਾਲਾ ਜਿਹਦੇ ਕੋਲ ਉਸ ਘੋੜੇ ਦੀ ਗੁਲਾਮ ਹੁੰਦੀ ਹੈ, ਜਿੱਧਰ ਨੂੰ ਚਾਹੇ ਖਿੱਚ ਲਵੇ, ਇਸੇ ਤਰ੍ਹਾਂ ਗੁਰੂ ਪਿਆਰੀ ਸਾਧ ਸੰਗਤ ਸਾਡੀਆਂ ਗੁਲਾਮਾਂ ਜਿਹੜੀਆਂ ਹੁੰਦੀਆਂ ਉਹ ਸਾਡੇ ਸਤਿਗੁਰ ਕੋਲ ਹੁੰਦੀਆਂ ਹੈਗੀਆਂ, ਜੋ ਸਾਨੂੰ ਚਲਾ ਰਿਹਾ ਹੁੰਦਾ ਹੈ। ਜੇ ਉਹੀ ਗੁਲਾਮ ਕਿਸੇ ਕੋਲ ਇਹੋ ਜਿਹਾ ਪੁਰਸ਼ ਕੋਲ ਹੋਵੇ ਜਿਹੜਾ ਗੁਰੂ ਪਿਆਰੇ ਸਾਡੇ ਜੀਵਨ ਨੂੰ ਅਸਤ ਵਿਅਸਤ ਕਰ ਦੇਵੇ। ਇਸੇ ਤਰ੍ਹਾਂ ਸਤਿਗੁਰੂ ਜੀ ਨੇ ਬਹੁਤ ਵੱਡਾ ਸਥਾਨ ਦਿੱਤਾ ਹੈਗਾ ਸੰਤ ਨੂੰ ਤੇ ਗੁਰੂ ਪਿਆਰੀ ਸਾਧ ਸੰਗਤ ਗੁਰਮਤਿ ਨੂੰ। ਇਸ ਕਰਕੇ ਸਾਨੂੰ ਗੁਰਮਤਿ ਦਾ ਗ੍ਰਹਿਣ ਕਰਨਾ ਚਾਹੀਦਾ ਹੈਗਾ, ਗੁਰਮਤਿ ਅਨੁਸਾਰ ਚੱਲਣਾ, ਤਾਂ ਅਸੀਂ ਗੁਰਮੁਖ ਕਹਾ ਸਕਦੇ ਹੈਗੇ, ਗੁਰਮੁਖ ਦੀ ਪਦਵੀ ਨੂੰ ਪ੍ਰਾਪਤ ਕਰ ਸਕਦੇ ਹਾਂ। ਜੇ ਅਸੀਂ ਗੁਰੂ ਪਿਆਰੇ ਸਾਹਿਬ ਮਨਮੁਖ ਹਾਂ ਤੇ ਫਿਰ ਸਾਡਾ ਜੀਵਨ ਜਿਹੜਾ ਹੈਗਾ ਉਹ ਜਿੰਨਾ ਮਰਜ਼ੀ ਅਸੀਂ ਗੁਰੂ ਪਿਆਰੀ ਸਾਧ ਸੰਗਤ ਜੀ ਸਤਿਗੁਰਾਂ ਕੋਲ ਆਈਏ, ਚਾਹੇ ਅਸੀਂ ਬਾਣੀ ਪੜ੍ਹੀਏ ਤੇ ਕੁਛ ਵੀ ਕਰੀਏ, ਸਾਡੇ ਹਿਰਦੇ 'ਚ ਗੁਰੂ ਪਿਆਰੀ ਸਾਧ ਸਹੀ ਦਿਸ਼ਾ ਸਹੀ ਸਥਾਨ ਸਾਨੂੰ ਅਸੀਂ ਸ਼ਬਦ ਨੂੰ ਨਹੀਂ ਦਿੰਦੇ, ਤੇ ਉਹ ਗੁਰੂ ਪਿਆਰੇ ਗਰੋਥ, ਉਹ ਗੁਰੂ ਪਿਆਰੀ ਸਾਧ ਸੰਗਤ ਜੀ ਜੋ ਸ਼ਕਤੀ ਹੈਗੀ ਹੈ ਉਹ ਸਾਨੂੰ ਨਹੀਂ ਮਿਲ ਸਕਦੀ, ਕਿਉਂਕਿ ਗੁਰੂ ਰੂਪੀ ਗੁਰੂ ਪਿਆਰੀ ਸਾਧ ਸੰਗਤ ਜਿਹੜਾ ਬੀਜ ਹੈਗਾ ਮੰਤਰ ਰੂਪੀ ਉਦੋਂ ਹੀ ਉੱਗਦਾ ਹੈਗਾ ਜਦੋਂ ਸ਼ਿਸ਼ ਜਿਹੜਾ ਹੈਗਾ ਆਪਣੇ ਹਿਰਦੇ ਵਿੱਚ ਉਸ ਨੂੰ ਸਥਾਨ ਦਿੰਦਾ ਹੈ ਤੇ ਉਸ ਦਾ ਗੁਰੂ ਪਿਆਰੀ ਸਾਧ ਉਸ ਦੇ ਉੱਪਰ ਪੂਰਾ ਦੇਖ ਕੇ ਮੈਡੀਟੇਸ਼ਨ ਕਰਦਾ ਹੈ। ਕਿ ਜਦੋਂ ਅਸੀਂ ਬੈਠ ਕੇ ਆਪਣੇ ਗੁਰੂ ਨੂੰ ਸਮਾਧਿਸਟ ਬੈਠ ਕੇ ਰਿਸਾਈਟ ਕਰਦੇ ਹਾਂ ਤੇ ਉਸ ਨੂੰ ਯਾਦ ਕਰਦੇ ਹਾਂ, ਤੇ ਉਹ ਗੁਰੂ ਪਿਆਰੀ ਸਾਧ ਸੰਗਤ ਜੀ ਸਤਿਗੁਰੂ ਜੀ ਸਾਡੇ ਤੇ ਕਿਰਪਾ ਕਰਦਾ ਹੈਗਾ, ਸਾਡੇ ਉੱਪਰ ਇਸ ਤਰ੍ਹਾਂ ਕਿਰਪਾ ਕਰਦਾ ਹੈਗਾ ਜਿਸ ਤਰ੍ਹਾਂ ਗੁਰੂ ਪਿਆਰੀ ਸਾਧ ਸੰਗਤ ਜੀ ਮਹਿਕ ਜਿਹੜਾ ਹੈਗਾ ਉਸ ਬੰਬੀਹੇ ਤੇ ਕਿਰਪਾ ਕਰਦਾ ਹੈ, ਜਿਹੜਾ ਕਈਆਂ ਕਲਪਾਂ ਤੋਂ ਨਦੀ 'ਚ ਰੁੜਿਆ ਜਾਂਦਾ ਵੀ ਉਸ ਬੂੰਦ ਦੀ ਗੁਰੂ ਪਿਆਰੀ ਸਾਧ ਸੰਗਤ ਆਸ਼ਾ ਕਰਦਾ ਹੈ ਜੋ ਅੰਮ੍ਰਿਤ ਤੋਂ ਗਿਰਦੀ ਹੈ, ਤੇ ਉਸ ਨੂੰ ਪ੍ਰਾਪਤ ਕਰਕੇ ਉਹ ਇੰਨਾ ਸੰਤੁਸ਼ਟ ਹੁੰਦਾ ਹੈ ਕਿ ਉਸ ਦੀ ਜੋ ਸੰਤੁਸ਼ਟੀ ਹੁੰਦੀ ਹੈ ਉਸ ਦਾ ਕੋਈ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ। ਇਸੇ ਤਰ੍ਹਾਂ ਗੁਰੂ ਪਿਆਰੀ ਸਾਧ ਸੰਗਤ ਜੀ ਉਹ ਸੇਵਕ ਹੁੰਦਾ ਹੈ ਜਿਸ ਨੂੰ ਆਸ਼ਾ ਹੁੰਦੀ ਹੈ, ਜਿਸ ਨੂੰ ਇੱਕ ਖਿੱਚ ਹੁੰਦੀ ਹੈ, ਕਸ਼ਿਸ਼ ਹੁੰਦੀ ਹੈ ਗੁਰੂ ਨੂੰ ਮਿਲਣ ਦੀ, ਗੁਰੂ ਨੂੰ ਪ੍ਰਾਪਤ ਕਰਨ ਦੀ ਤੇ ਗੁਰੂ ਦੀ ਸ਼ਕਤੀ ਦਾ ਆਨੰਦ ਲੈਣ ਦੀ। ਕਿਉਂਕਿ ਸੰਸਾਰ ਦੇ ਸਾਰੇ ਰਸ ਵਾਲਮੀਕੀ ਭਗਵਾਨ ਜੀ ਦੱਸਦੇ ਹਨ ਕਿ ਫਿੱਕੇ ਹਨ। ਇੱਕ ਰਸ ਉਹੀ ਰਸ ਹੈਗਾ ਜਿਸ ਰਸ ਨੂੰ ਪੀ ਕੇ ਇਨਸਾਨ ਜਿਹੜਾ ਹੈਗਾ ਇਸ ਸ੍ਰਿਸ਼ਟੀ ਤੇ ਅਜਰ ਅਮਰ ਹੋ ਜਾਂਦਾ ਹੈ। ਕਿਉਂਕਿ ਉਹਨਾਂ ਨੇ ਕਿਹਾ, ਵਾਲਮੀਕੀ ਭਗਵਾਨ ਨੇ ਦੱਸਿਆ ਹੈਗਾ ਕਿ ਇਨਸਾਨ ਹੈ ਹੀ ਪਰਮਾਤਮਾ ਦੀ ਮੂਰਤ, ਜਿਸ 'ਚ ਰੱਬ ਰਹਿੰਦਾ ਹੈਗਾ, ਜਿਸ ਦੇ ਵਿੱਚ ਸਤਿਗੁਰੂ ਜੀ ਖੁਦ ਬਿਰਾਜਮਾਨ ਰਹਿੰਦੇ ਹਨ, ਜੋ ਕਿ ਸਾਨੂੰ ਸਮੇਂ-ਸਮੇਂ ਸੇ ਦਿਸ਼ਾ ਨਿਰਦੇਸ਼ ਦਿੰਦੇ ਆ। ਜਦੋਂ ਅਸੀਂ ਸਮਝਾਂਗੇ ਉਸ ਨੂੰ ਤਾਂ ਹੀ ਦੇਣਗੇ। ਮਹਾਰਾਜ ਨੇ ਯੋਗ ਵਸਿਸ਼ਠ ਰਮਾਇਣ ਦੇ ਵਿੱਚ ਉਹ ਗੁਰੂ ਪਿਆਰੀ ਸਾਧ ਸੰਗਤ ਜੀ ਤਿੰਨ ਸ਼ਲੋਕ ਜਿਹੜੇ ਕਹੇ ਹਨ। ਸਭ ਤੋਂ ਪਹਿਲਾਂ ਉਹਨਾਂ ਨੇ ਪਰਮਾਤਮਾ ਦਾ ਸਤ ਸਰੂਪ ਕਿਹਾ ਹੈ। ਸਤ ਸਰੂਪ ਪਰਮਾਤਮਾ ਜਿਹਦੀ ਸਤਾ ਦੇ ਨਾਲ ਸਾਰੀ ਦੁਨੀਆ, ਚੰਦ ਸੂਰਜ ਖੜੇ ਹਨ, ਕਦੇ ਆਪਣਾ ਸਥਾਨ ਬਦਲਦੇ ਨਹੀਂ ਤੇ ਉਸ ਨੂੰ ਨਦੀਆਂ ਆਪਣਾ ਸਥਾਨ ਨਹੀਂ ਬਦਲਦੀਆਂ ਤੇ ਗੁਰੂ ਪਿਆਰੀ ਸਾਧ ਸੰਗਤ ਜੀ ਧੁੱਪ ਛਾਂ ਨਹੀਂ ਸਥਾਨ ਬਦਲਦੀ। ਤਾਂ ਹੀ ਪ੍ਰਮਾਤਮਾ ਸਤਿਗੁਰੂ ਜੀ ਨੇ ਉਸ ਪਰਮੇਸ਼ਰ ਨੂੰ ਇਹੀ ਕਿਹਾ ਹੈ ਕਿ ਹੇ ਸਤ ਸਰੂਪ ਪਰਮਾਤਮਾ, ਤੈਨੂੰ ਮੇਰਾ ਕਰੋੜਾਂ ਵਾਰੀ ਨਮਸਕਾਰ ਹੈ। ਕਿ ਉਹ ਗੁਰੂ ਸਤ ਸਰੂਪ ਹੈ। ਯੋਗ ਵਸਿਸ਼ਠ ਵਿੱਚ ਮਹਾਰਾਜ ਜੀ ਨੇ ਦੱਸਿਆ ਹੈ। ਦੂਸਰੇ ਸਰੂਪ ਲੋਕ ਦੇ ਵਿੱਚ ਮਹਾਰਾਜ ਜੀ ਨੇ ਉਸ ਨੂੰ ਹੇ ਗਿਆਨ ਸਰੂਪ ਪਰਮਾਤਮਾ, ਤੈਨੂੰ ਸਾਡਾ ਨਮਸਕਾਰ ਹੈ। ਗਿਆਨ ਸਰੂਪ ਗੁਰੂ ਪਿਆਰੀ ਸਾਧ ਸੰਗਤ ਜੀ ਸਤਿਗੁਰੂ ਦੱਸਦੇ ਸਨ ਕਿ ਜੋ ਸਾਡਾ ਚਕਸ਼ੂ ਗਿਆਨ ਹੈਗਾ, ਜੋ ਸਾਡੀਆਂ ਗਿਆਨ ਇੰਦਰੀਆਂ ਹੈਗੀਆਂ, ਤੇ ਉਹ ਗੁਰੂ ਪਿਆਰੀ ਸਾਧ ਸੰਗਤ ਜੀ ਉਹ ਗਿਆਨ ਰੂਪੀ, ਉਹ ਸੰਤ ਰੂਪੀ ਦਰਸ਼ਨਾਂ ਨਾਲ, ਜਿੱਥੇ ਜਾ ਕੇ ਸੰਤ ਦੇ ਦਰਸ਼ਨ ਕਰਨ ਨਾਲ, ਸੰਤ ਤੋਂ ਗਿਆਨ ਪ੍ਰਾਪਤ ਕਰਨ ਨਾਲ, ਤੇ ਜਦੋਂ ਸਾਡੇ 'ਚ ਗਿਆਨ ਪੈਦਾ ਹੁੰਦਾ ਹੈਗਾ ਤੇ ਗਿਆਨ ਵੀ ਪਰਮਾਤਮਾ ਦੇ ਇੱਕ ਸਰੂਪ ਹੈਗਾ, ਜਿਸ ਦੇ ਨਾਲ ਅਸੀਂ ਪਹਿਚਾਣ ਕਰਦੇ ਹੈਗੇ ਹਾਂ ਅੱਛੇ ਔਰ ਬੁਰੇ ਦੀ ਹੈਗੀ। ਉਸ ਨੂੰ ਮਹਾਰਾਜ ਨੇ ਗਿਆਨ ਸਰੂਪ ਕਿਹਾ ਹੈ ਕਿ ਜਦੋਂ ਤੱਕ ਸਾਨੂੰ ਗਿਆਨ ਨਹੀਂ ਪ੍ਰਾਪਤ ਹੁੰਦਾ, ਸਾਡੇ 'ਚ ਬੁੱਧੀ ਦਾ ਪ੍ਰਕਾਸ਼ ਨਹੀਂ ਹੁੰਦਾ ਹੈਗਾ, ਤੇ ਓਨਾ ਚਿਰ ਅਸੀਂ ਨਾ ਪਰਮਾਤਮਾ ਦੀ ਪਛਾਣ ਕਰ ਸਕਦੇ ਹਾਂ ਤੇ ਨਾ ਆਤਮਾ ਦੀ ਕਰ ਸਕਦੇ ਹੈਗੇ ਹਾਂ। ਅਸੀਂ ਦੋਨਾਂ ਚੀਜ਼ਾਂ ਤੋਂ ਦੂਰੇ ਹੁੰਨੇ ਹੈਗੇ ਹਾਂ। ਇਸ ਕਰਕੇ ਪਰਮਾਤਮਾ ਦੀ ਤੇ ਆਤਮਾ ਦੀ ਪਛਾਣ ਕਰਨ ਵਾਸਤੇ ਸਾਨੂੰ ਅਤੁੱਟ ਅਖੰਡ ਉਸ ਬ੍ਰਹਮੰਡ ਵਿੱਚ ਵਿਆਪੇ ਹੋਏ ਸਤਿਗੁਰ ਦੇ ਗਿਆਨ ਦੀ ਲੋੜ ਹੈਗੀ ਹੈ, ਜੋ ਸਾਡੇ ਹਿਰਦੇ ਵਿੱਚ ਪ੍ਰਵੇਸ਼ ਕਰਕੇ ਸਾਨੂੰ ਸੱਚੇ ਮਾਰਗ ਦੀ ਚੱਲਣ ਦੀ ਦਿਸ਼ਾ ਦਿੰਦਾ ਹੈ। ਤੇ ਉਸ ਨੂੰ ਮਹਾਰਾਜ ਨੇ ਗਿਆਨ ਕਿਹਾ ਹੈ, ਜੋ ਸਾਨੂੰ ਮਾੜੇ ਅਤੇ ਚੰਗੇ ਦਾ ਰਸਤਾ ਦੱਸਦਾ ਹੈ। ਤੇ ਤੀਸਰੇ ਸ਼ਲੋਕ 'ਚ ਮਹਾਰਾਜ ਜੀ ਨੇ, ਹੇ ਆਨੰਦ ਸਰੂਪ ਪਰਮਾਤਮਾ, ਤੈਨੂੰ ਮੇਰਾ ਨਮਸਕਾਰ ਹੈ। ਆਨੰਦ ਸਰੂਪ ਪਰਮਾਤਮਾ ਤਾਂ ਕਿਹਾ ਹੈ, ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰ ਦੱਸਦੇ ਹਨ ਕਿ ਜੋ ਉਹਦੀ ਭਗਤੀ ਵਿੱਚ, ਉਹਦੇ ਸਿਮਰਨ ਵਿੱਚ, ਉਹਦੀ ਰਜ਼ਾ ਵਿੱਚ ਆਨੰਦ ਹੈਗਾ, ਉਹ ਗੁਰੂ ਪਿਆਰੀ ਸੰਸਾਰ ਦੇ ਪਦਾਰਥਾਂ ਵਿੱਚ, ਸੰਸਾਰ ਦੇ ਸੁੱਖਾਂ ਵਿੱਚ, ਸੰਸਾਰ ਦੀ ਸ਼ਾਨ ਸ਼ੌਕਤ ਵਿੱਚ ਨਹੀਂ ਮਿਲ ਸਕਦਾ। ਇਸੇ ਕਰਕੇ ਸੀਤਾ ਮਾਤਾ ਨੇ ਉਸ ਦੀ ਰਜ਼ਾ ਨੂੰ ਮਾਤਾ ਮੰਨਿਆ, ਮਾਈ ਭੀਲਣੀ ਨੇ ਮੰਨਿਆ ਉਹਨਾਂ ਦੀ ਰਜ਼ਾ ਨੂੰ, ਉਹਨਾਂ ਦੀ ਰਜ਼ਾ ਵਿੱਚ ਆਈ। ਕਿਉਂਕਿ ਸੀਤਾ ਮਾਤਾ ਵੀ ਗੁਰੂ ਪਿਆਰੀ ਸਾਧ ਸੰਗਤ ਜੀ ਸ਼ਰਾਪ ਦੇ ਸਕਦੀ ਸੀ ਜੀ, ਰਾਵਣ ਨੂੰ ਸ਼ਰਾਪ ਦੇ ਸਕਦੀ ਸੀ, ਰਾਮ ਨੂੰ ਸ਼ਰਾਪ ਦੇ ਸਕਦੀ ਸੀ ਜੀ, ਪਰ ਉਹਨੇ ਨਹੀਂ ਸ਼ਰਾਪ ਦਿੱਤਾ। ਕਿਉਂ ਨਹੀਂ ਦਿੱਤਾ ਹੈਗਾ? ਕਿ ਉਹ ਪਰਮੇਸ਼ਰ ਦੀ ਸਤਾ ਨੂੰ, ਸਤਿਗੁਰ ਦੇ ਗਿਆਨ ਨੂੰ ਜਾਣਦੀ ਸੀ। ਮਾਤਾ ਭੀਲਣੀ, ਜਿਨ੍ਹਾਂ ਦੇ ਚਰਨਾਂ ਨਾਲ ਪੰਪਾ ਸਰ ਸਰੋਵਰ ਪਵਿੱਤਰ ਹੋਇਆ, ਤੇ ਗੁਰੂ ਪਿਆਰੀ ਸਾਧ ਸੰਗਤ ਜੀ ਉਹ ਉਹਨਾਂ ਬ੍ਰਾਹਮਣਾਂ ਆਚਾਰੀਆਂ ਦਾ ਸ਼ਰਾਪ ਦੇ ਕੇ ਨਾਸ ਕਰ ਸਕਦੀ ਸੀ ਜੀ, ਪਰ ਉਹਨਾਂ ਵਿੱਚ ਇਸ ਪਰਮੇਸ਼ਰ ਦੇ ਗਿਆਨ ਦਾ, ਜੋ ਉਹਨਾਂ ਨੂੰ ਮਹਰਿਸ਼ੀ ਮਤੰਗ ਰਿਸ਼ੀ ਤੋਂ ਮਿਲਿਆ ਸੀ ਦਾ, ਉਸ ਗਿਆਨ ਦਾ ਉਹਨਾਂ ਵਿੱਚ ਪ੍ਰਕਾਸ਼ ਸੀ ਦਾ, ਉਹਨਾਂ ਵਿੱਚ ਜਾਗਰਤੀ ਸੀ ਦੀ। ਇਸ ਕਰਕੇ ਉਹ ਕਿਸੇ ਜੀਵ ਦਾ, ਕਿਸੇ ਪ੍ਰਾਣੀ ਦਾ ਨਾਸ਼ ਨਹੀਂ ਕਰਕੇ ਰਾਜੀ ਸੀ ਦੇ। ਇਸੇ ਕਰਕੇ ਉਸੇ ਗਿਆਨ ਨੇ ਉਹਨਾਂ ਦੇ ਹਿਰਦੇ ਵਿੱਚ, ਉਸ ਆਨੰਦ ਨੇ ਉਹਨਾਂ ਦੇ ਹਿਰਦੇ ਵਿੱਚ ਇਹੋ ਜਿਹਾ ਸਥਾਨ ਬਣਾ ਲਿਆ ਸੀ ਦਾ ਕਿ ਜਿਸ ਨੂੰ ਉਹ ਕਦੇ ਵੀ ਗਾਇਬ ਨਹੀਂ ਕਰ ਸਕਦੀ ਸੀ। ਇਸ ਕਰਕੇ ਸਾਧ ਸੰਗਤ ਜੀ, ਇਸ ਕਰਕੇ ਉਹ ਇੱਕ ਆਨੰਦ ਸਰੂਪ ਪਰਮਾਤਮਾ ਹੈਗਾ। ਬੇਸ਼ੱਕ ਦੁਨਿਆਵੀ ਸੁੱਖਾਂ ਤੋਂ ਇਨਸਾਨ ਅਧੂਰਾ ਹੁੰਦਾ ਹੈ, ਸੋਚਦੇ ਹਾਂ, ਪਰ ਜਿਹੜੇ ਸੁੱਖ ਉਸ ਨੂੰ ਮਿਲੇ ਹੁੰਦੇ ਹੈਗੇ ਆ, ਜੋ ਸੁੱਖ ਉਸ ਦੇ ਆਸ-ਪਾਸ ਇਰਦ ਗਿਰਦ ਤੁਰੇ ਫਿਰਦੇ ਹੈਗੇ, ਉਹ ਸੁੱਖਾਂ ਨੂੰ ਆਮ ਇਨਸਾਨ ਨਹੀਂ ਸਮਝ ਸਕਦਾ, ਕਿਉਂਕਿ ਜੋ ਪਰਮਾਤਮਾ ਸੁੱਖ ਹੈਗਾ ਤੇ ਉਹਦੇ ਤਾਂ ਅੱਗੇ ਪਿੱਛੇ ਸਾਰੇ ਰਸ, ਸਾਰੀਆਂ ਸੁਵਿਧਾਵਾਂ, ਸਾਰਾ ਚਰਚਰ ਘੁੰਮਦਾ ਰਹਿੰਦਾ ਹੈਗਾ, ਸਾਰੀ ਦੁਨੀਆ ਉਹਦੇ ਆਸੇ-ਪਾਸੇ ਘੁੰਮਦੀ ਰਹਿੰਦੀ ਹੈਗੀ ਹੈ, ਜਿਹੜਾ ਉਸ ਦੇ ਗਿਆਨ ਨੂੰ, ਉਸ ਦੀ ਸਤਾ ਨੂੰ ਪ੍ਰਾਪਤ ਕਰ ਲੈਂਦਾ ਹੈਗਾ। ਇਸ ਕਰਕੇ ਗੁਰੂ ਪਿਆਰੇ ਸਾਧ ਸੰਗਤ ਜੀ, ਸਾਨੂੰ ਸਤਿਗੁਰ ਦੇ ਜੋ ਵਾਲਮੀਕੀ ਮਹਾਰਾਜ ਕਹਿੰਦੇ ਹਨ, ਫਿਰ ਕਿ ਸਤਿਗੁਰੂ ਦੱਸਦੇ ਆ ਕਿ ਹੇ ਬ੍ਰਹਮ ਸਰੂਪ ਪਰਮਾਤਮਾ, ਤੈਨੂੰ ਸਾਡਾ ਨਮਸਕਾਰ ਹੈਗਾ। ਕਿਉਂਕਿ ਗੁਰੂ ਪਿਆਰੇ ਸਾਧ ਸੰਗਤ ਜਿਸ ਵਿੱਚ ਸਾਰੇ ਸੰਸਾਰ ਦੇ ਲੋਕ ਜਾ ਕੇ ਸਮਾ ਜਾਂਦੇ ਹਨ ਤੇ ਜਿਸ ਤੋਂ ਸਾਰਾ ਸੰਸਾਰ ਪ੍ਰਗਟ ਹੁੰਦਾ ਹੈਗਾ, ਤੇ ਉਸ ਨੂੰ ਸਤਿਗੁਰੂ ਜੀ ਨੇ ਬ੍ਰਹਮ ਕਿਹਾ ਹੈਗਾ, ਜਿਸ ਤੋਂ ਸਾਰਾ ਸੰਸਾਰ ਪੈਦਾ ਹੁੰਦਾ ਹੈਗਾ ਤੇ ਜਿਸ ਦੇ ਵਿੱਚ ਜਾ ਕੇ ਅਲੋਪ ਹੋ ਜਾਂਦਾ ਹੈ।
ਜਿਸ ਨੂੰ ਸੁਣਿਆ, ਜਿਸ ਨੂੰ ਬੁੱਧ ਨੇ ਸੁਣ ਕਿਹਾ ਹੈਗਾ, ਗੋਰਖਨਾਥ ਨੇ ਵੀ ਸੁਣ ਕਿਹਾ। ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਉਸ ਸਥਾਨ ਤੇ ਜਦੋਂ ਕੋਈ ਪ੍ਰਾਣੀ ਪਹੁੰਚ ਜਾਂਦਾ ਹੈਗਾ ਸੁਣਿਆ ਤੇ, ਜਿੱਥੇ ਗੁਰੂ ਪਿਆਰੀ ਸਾਧ ਸੰਗਤ ਜੀ ਜਾ ਕੇ ਸਾਰੀਆਂ ਆਸ਼ਾਵਾਂ, ਸਾਰੀਆਂ ਖੈਸ਼ਾਂ, ਸਾਰੀਆਂ ਗੁਰੂ ਪਿਆਰੀ ਸਾਧ ਪ੍ਰੋਬਲਮਾਂ, ਸਾਰੀਆਂ ਮੁਸੀਬਤਾਂ ਦਾ ਹੱਲ ਹੁੰਦਾ ਹੈਗਾ। ਇਸ ਕਰਕੇ ਸਾਧ ਸੰਗਤ ਜੀ, ਸਾਨੂੰ ਵੱਧ ਤੋਂ ਵੱਧ ਸਤਿਗੁਰੂ ਦਾ ਜਾਪ ਕਰਨਾ ਚਾਹੀਦਾ ਹੈ, ਸੰਤਾਂ ਮਹਾਂਪੁਰਸ਼ਾਂ ਦੀ ਸੰਗਤ ਕਰਨੀ ਚਾਹੀਦੀ, ਜਿਸ ਦੇ ਨਾਲ ਅਸੀਂ ਆਪਣੇ ਜੀਵਨ ਨੂੰ ਸਾਰਥਿਕ ਤੇ ਸੁੰਦਰ ਕਰ ਸਕਦੇ ਹਾਂ ਤੇ ਉਸ ਨੂੰ ਉਜਵਲ ਬਣਾ ਸਕਦੇ ਹਾਂ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕਿ ਜੀ ਮਹਾਰਾਜ ਕੀ, ਸਤਿਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ।